ਇਹ ਹੁਣ ਤਾਂ ਬਣਵਾ ਤਾਂ ਲਵੇਂਗਾ, ਜਦੋਂ ਤੂੰ ਆਪ ਜੇ ਸੁਣਨ ਲੱਗੇਂਗਾ ਨਾ।
ਲੈ ਵੀ ਬਾਈ, ਅੱਜ ਤੁਹਾਨੂੰ ਅਸੀਂ ਦੱਸਦੇ ਆਂ ਵੀ ਮਸ਼ੀਨ ਦੀ ਸੈਟਿੰਗ ਕਿਵੇਂ ਹੁੰਦੀ ਆ। ਆਹ ਦੇਖੋ, ਆਹ ਗੇਅਰ ਲੱਗਿਆ ਹੋਇਆ ਇਹਦੇ, ਅਠਾਰਾਂ ਅਠਾਰਾਂ ਦਾ ਗੇਅਰ ਆ। ਇੱਥੋਂ ਗਰਾਰੀਆਂ ਤੋਂ ਸੈਟਿੰਗ ਹੁੰਦੀ ਆ।
ਜੇ ਸੱਤ ਇੰਚ ਤੇ ਬੀਜਣੀ ਹੋਵੇ, ਕਿਵੇਂ ਬੀਜਾਂਗੇ?
ਜੇ ਸੱਤ ਇੰਚ ਤੇ ਬੀਜਣੀ ਆ ਤਾਂ ਆਪਾਂ ਨੇ ਇੱਕੀ ਸਤਾਰਾਂ ਦੀ ਗਰਾਰੀ ਪਾਉਣੀ ਆ। ਆਹ ਉੱਪਰਲੀ ਗਰਾਰੀ ਇੱਕੀ ਦੀ ਪਾਉਣੀ ਆ, ਇੱਕੀ ਦੀ ਗਰਾਰੀ ਆ। ਜਿਵੇਂ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਆ, ਇੱਕੀ ਦੀ ਗਰਾਰੀ ਹੋ ਗਈ।
ਇੱਕ ਮਿੰਟ ਰੋਕੀ,
ਥੱਲੇ ਵਾਲੀ ਗਰਾਰੀ ਪਾਉਣੀ ਆ ਸਤਾਰਾਂ ਦੀ।
ਰੋਕੀ।
ਹਾਂ ਚੱਲ।
ਤੇ ਜੇ ਆਪਾਂ ਨੇ ਅੱਠ ਇੰਚ ਤੇ ਕਰਨੀ ਆ ਤਾਂ ਇਹਦੇ ਪਊਗੀ ਸਤਾਰਾਂ ਬਾਰਾਂ ਦੀ ਗਰਾਰੀ। ਜਿਵੇਂ ਹੁਣ ਆਹ ਪਈ ਹੋਈ ਆ, ਅੱਠ ਇੰਚ ਤੇ ਚੱਲਦੀ ਆ ਆਪਣੀ ਮਸ਼ੀਨ।
ਹੂੰ।
ਉੱਪਰਲੀ ਗਰਾਰੀ ਸਤਾਰਾਂ ਦੀ, ਥੱਲੜ ਦੀ ਬਾਰਾਂ ਦੀ ਪਾਉਣੀ ਆ। ਜੇ ਆਪਾਂ ਕਰਨੀ ਆ ਛੇ ਇੰਚ ਤੇ ਤਾਂ ਉੱਪਰਲੀ ਗਰਾਰੀ ਅਠਾਰਾਂ ਦੀ ਕਰ ਲਓ, ਥੱਲੇ ਵਾਲੀ ਕਰ ਲਓ ਸਤਾਰਾਂ ਦੀ। ਹੁਣ ਜ਼ਿਆਦਾ ਪਕਾਵੀਂ ਮੱਕੀ ਅਗਲਾ ਅੱਠ ਇੰਚ ਤੇ ਬੀਜਦਾ ਤੇ ਚਾਰ ਵਾਲੀ ਛੇ ਤੇ ਬੀਜ ਦਿੰਦੇ ਨੇ, ਵਿੱਚ ਵਿੱਚ ਸੱਤ ਇੰਚ ਤੇ ਵੀ ਬੀਜ ਦਿੰਦੇ ਨੇ। ਤਿੰਨ ਗਰਾਰੀਆਂ ਤੇ ਜ਼ਿਆਦਾ ਚੱਲਦੀ ਆ।
ਤੁਸੀਂ ਕਿੰਨੇ ਇੰਚ ਦੇ ਬੀਜਦੇ ਹੋ?
ਹੁਣ ਅਸੀਂ ਸੱਤ ਇੰਚ ਤੇ ਬੀਜਾਂਗੇ। ਉਹ ਕਾਰਨ ਕੀ ਆ, ਹੁਣ ਇਹ ਥੋੜ੍ਹੀ ਜਿਹੀ ਲੇਟ ਹੋਣ ਲੱਗ ਗਈ ਮੱਕੀ, ਤੇ ਹੁਣ ਸੱਤ ਇੰਚ ਤੇ ਬੀਜਾਂਗੇ ਆਪਾਂ ਇਹਨੂੰ। ਸੱਤ ਇੰਚ ਤੇ ਕਰ ਦਿੰਦੇ ਆ। ਹੁਣ ਆਹ ਇੱਕੀ ਦੀ ਗਰਾਰੀ ਹੋ ਗਈ, ਥੱਲੇ ਵਾਲੀ ਗਰਾਰੀ ਆਪਾਂ ਨਾ ਫੜਾਈਏ ਇੱਥੋਂ। ਇਹਦੇ ਅਲਾਈਨਮੈਂਟ ਦੇਖਣੀ ਪੈਂਦੀ ਆ ਵੀ ਸਹੀ ਚੱਲਦੀ ਆ ਗਰਾਰੀ ਦੀ। ਜੇ ਟੇਢੀ ਹੋਵੇ ਫਿਰ ਇਹ ਦੰਦੇ ਘਸਾਉਣ ਲੱਗ ਜਾਂਦੀ ਆ। ਹੁਣ ਆਪਾਂ ਇੱਕੀ ਸਤਾਰਾਂ ਦੀ ਗਰਾਰੀ ਤੇ ਕਰਤੀ, ਇੱਥੇ ਸੱਤ ਇੰਚ ਤੇ ਬੀਜੂਗੀ ਇਹ। ਇੱਕ ਹੋਰ ਬਈ ਆਪਣੀ ਮਸ਼ੀਨ ਦੀ ਖਾਸੀਅਤ, ਆਪਾਂ ਰੇਜ਼ਰ ਲਵਾਏ ਹੋਏ ਨੇ ਇਹਦੇ ਸਪੈਸ਼ਲ ਖੁੱਡ ਬਣਾਉਣ ਵਾਸਤੇ। ਇਹ ਆਪਾਂ ਇਹ ਲੱਗੇ ਸੀ ਬਿਆਲੀ ਹਜ਼ਾਰ ਰੁਪਈਏ ਦੇ।
ਕਿੰਨੇ ਦੇ ਲੱਗੇ ਸੀ ਇਹ?
ਇਹ ਗੌਲ ਪਿੰਡ ਤੋਂ ਲਵਾ ਕੇ ਲਿਆਏ ਸੀ ਖੈਰੇ ਵਾਲਿਆਂ ਦੇ। ਇਹ ਫਿਰ ਐਂ ਆ ਨਾ, ਦੂਜੇ ਛੋਟੇ ਬੈੱਡ ਹੁੰਦੇ ਨੇ ਜਿਹੜੇ ਕੰਪਨੀ ਨਾਲ ਆਉਂਦੇ ਨੇ, ਉਹ 'ਚ ਮਿੱਟੀ ਢਲਣ ਲੱਗ ਜਾਂਦੀ ਆ। ਇਹ ਇੱਥੇ ਤੱਕ ਪੋਚ ਜੀ ਜਾਂਦੀ ਆ, ਇਹ ਮਿੱਟੀ ਨਹੀਂ ਢਲਦੀ ਇਹਦੇ ਨਾਲ।
ਆ ਬੂਥੀ ਵਾਲਾ ਕੀ ਹੈ?
ਇਹ ਹੁਣ ਰੇਹ ਚ ਪਟਾਸ ਰਲਾਇਆ?
ਹਾਂ ਜੀ, ਡੀ ਏ ਪੀ 'ਚ ਇੱਕ ਬੋਰੀ ਡੀ ਏ ਪੀ, ਇੱਕ ਪਟਾਸ ਦੀ ਇੱਕ ਏਕੜ 'ਚ ਪਾਵਾਂਗੇ।
ਲੋਟਾ ਲੋਟਾ ਚੱਕ ਦੇ
ਇਹ ਕਿੰਨੇ ਪਰਸੈਂਟ ਦਾ ਪਟਾਸ ਹੈ ਦਵਿੰਦਰ?
ਪੂਰਾ ਹੀ ਆ ਤਾਂ ਜਿੰਨੇ ਦਾ ਆਉਂਦਾ ਵੱਧ ਤੋਂ ਵੱਧ ਉਹ।
ਐਕਚੁਅਲ 'ਚ ਪਟਾਸ ਹੈ ਇਹ, ਐਕਚੁਅਲ 'ਚ ਪਟਾਸ ਹੈ ਇਹ।
ਹੂੰ ਹੂੰ
ਇਹ ਬੰਦ ਕਰ ਲਾ, ਦੁਬਾਰੇ ਉੱਥੋਂ ਬਣਾ।
ਇਹ ਕੀ ਰੇਟ ਦਿੱਤਾ ਉਹਦੇ ਨਾਲੋਂ, ਪਾਊਡਰ ਨਾਲੋਂ?
ਮਹਿੰਗਾ ਪਾਊਡਰ ਵਾਲਾ ਰੇਟ ਹੈਗਾ।
ਸੇਮ ਹੈ।
ਹੂੰ ਪਾਊਡਰ ਵਾਲਾ ਆਪਾਂ ਤਾਂ ਨਹੀਂ ਲਿਆਂਦਾ, ਮੈਂ ਇਹ ਮਸ਼ੀਨ 'ਚ ਪੈ ਕੇ ਪੈ ਜੂ।
ਹੋਰ ਤਾਂ ਭੈਣ ਚੋਦ ਉਹ ਕਰਦਾ ਉਹਦਾ ਉਹ ਤਾਂ ਬਾਹੀ ਤੋਂ ਪਹਿਲਾਂ ਪਾਉਣਾ ਪਊਗਾ।
ਹੂੰ ਓਏ ਉੱਤੇ ਚੜ ਓਏ ਉਹਦੇ। ਚੱਲ ਮੈਂ ਚੜਦਾ ਅੱਧੋ ਅੱਧ ਤੋਂ ਲੱਗੀ। ਟੱਕ ਗੇਟ ਖੋਲੀ ਉਹ ਢੱਕਣ ਜੇ ਇਹਦੇ ਵਿੱਚ ਡੀਏਪੀ ਕਿੰਨਾ ਕਾ ਹੈਗਾ?
ਬਚਦਾ ਥੋੜਾ ਜਿਹਾ।
ਬਸ ਲੈ ਆ ਪਾ ਫਿਰ ਜੇਬ ਚ।
ਕਿਹੜਾ ਵੀ ਆ ਇਹ?
ਇਹ ਪੁਆਇੰਟਰ ਅਠਾਰਾਂ ਨੜਿਨਵੇਂ।
ਪਕਾਵੀਂ ਪਕਾਵੀਂ ਵਾਸਤੇ ਕਿ ਦੂਜੀ ਵਾਸਤੇ?
ਇਹ ਪਕਾਮੀ ਵਾਸਤੇ ਵੀ ਆ, ਚਾਰ ਵਾਸਤੇ ਵੀ ਆ। ਆਪਾਂ ਸੱਤ ਇੰਚ ਤੇ ਬੀਜ ਦਾਂਗੇ, ਜਿਹੋ ਜਿਹਾ ਮਾਹੌਲ ਹੋਇਆ ਮੂਹਰੇ। ਪਕਾਮੀ ਰੱਖਣੀ ਵੀ ਪਕਾਮੀ ਰੱਖ ਲਾਂਗੇ, ਨਹੀਂ ਫਿਰ ਚਾਰ ਪਾ ਦਾਂਗੇ। ਹੂੰ
ਕਿੱਲੇ 'ਚ ਕਿੰਨਾ ਪੈਂਦਾ ਇਹ?
ਇਹ ਕਿੱਲੇ 'ਚ ਤਕਰੀਬਨ ਨੌ ਕਿਲੋ ਵੀ ਪੈਂਦਾ ਸੱਤ ਇੰਚ ਤੇ, ਅੱਠ ਇੰਚ ਤੇ ਸਵਾ ਕੁ ਅੱਠ ਕਿਲੋ ਵੀ ਪੈਂਦਾ ਗਾ। ਬਾਕੀ ਬੀ ਬੀ ਦੇ ਮੁਤਾਬਕ ਹੁੰਦਾ, ਜੇ ਬੀ ਮੋਟਾ ਗਾ ਉਹ ਵੱਧ ਪੈ ਜਾਂਦਾ, ਬਰੀਕ ਆ ਉਹ ਘੱਟ ਪੈ ਜਾਂਦਾ, ਕਿਉਂਕਿ ਇਹਨੇ ਤਾਂ ਪ੍ਰੈਸ਼ਰ ਦੇ ਹਿਸਾਬ ਨਾਲ ਦਾਣੇ ਹੀ ਚੱਕਣਾ।
ਕੱਲਾ ਕੱਲਾ ਦਾਣਾ।
ਹਾਂ, ਆ ਯਾਰ ਡੀਏਪੀ ਦਿਖਾ ਦੇ। ਆ ਵੀਹ ਤੇ ਜਦੋਂ ਆ ਵੀਹ ਪੁਆਇੰਟ ਤੇ ਇਹ ਏਕੜ 'ਚ ਡੇਢ ਬੋਰੀ ਪਾਉਂਦੀ ਆ। ਹੁਣ ਆਪਾਂ ਏਕੜ 'ਚ ਦੋ ਬੋਰੀਆਂ ਪਾਉਣੀਆਂ ਨੇ, ਆਪਾਂ ਇਹਨੂੰ ਪੱਚੀ ਤੇ ਬੰਨ ਲਿਆ।
ਪੱਚੀ ਦੇ ਦੋ ਬੋਰੀਆਂ ਪਾਊ ਏਕੜ ਦੀਆਂ।
ਹਾਂ ਹਾਂ
ਦੋਨਾਂ ਪਾਸੋਂ ਪੱਚੀ ਪੱਚੀ ਕਰਨਾ ਉਹ।
ਹਾਂ ਹਾਂ ਦੋਨਾਂ ਪਾਸੇ ਪੱਚੀ ਪੱਚੀ ਕਰਨਾ ਪਊ। ਮੈਂ ਉੱਤੇ ਧਰਤਾ, ਹੱਥ ਧੋਣ ਵਾਲੇ ਨੇ ਧੋ ਕੇ।
ਉਧਰੋਂ ਮੋੜ ਲਿਆ, ਉਧਰੋਂ ਬਾੜ ਲਾਂਗੇ।
ਉਧਰ ਉਹਨਾਂ ਨੂੰ।
ਹਾਂ, ਉਧਰੋਂ ਕਰਾਂਗੇ।